ਲਓ ਵੀ ਪਹਿਲਾ ਸੌਦਾ ਹੋਇਆ ਹੈ ਸੂਰੇਵਾਲਾ ਬੱਕਰਾ ਮੰਡੀ ਤੇ, ਸਵੇਰ ਸਵੇਰ ਦਾ ਟਾਈਮ ਆ। ਹਾਂ ਬਾਈ ਜੱਗੀ, ਕਿਹੜਾ ਬੱਕਰਾ ਵੇਚਿਆ? ਕਿੰਨੇ ਦਾ ਵੇਚਤਾ?
4500।
4500 ਦਾ। ਤੇ ਆ ਬਾਈ ਨੇ ਲਿਆ?
ਹਾਂ।
ਠੀਕ ਆ।
ਬੱਕਰਾ 6000 ਦਾ ਇਹ।
ਲਓ ਵੀ ਆਹ ਬੱਕਰਾ ਹੈ, ਬਹੁਤ ਵਧੀਆ ਵਿਕਿਆ। 4500 ਦਾ ਵਿਕਿਆ ਬਾਈ ਇਹ?
ਹਾਂ ਬਾਈ।
ਠੀਕ ਆ, ਰਾਜੀ ਪਲਿਆ ਚੰਗਾ।
ਨਾਲੇ ਪੰਮਣਾ ਨੇ ਪਾਪਾ ਆਪ ਹੀ ਭਾਲੇ ਦੋ
ਪਾਣੀ ਪੂਣੀ ਬਹੁਤ ਪੀਤਾ ਪਾਣੀ ਗੋੜ ਵਾਲਾ ਹੀ ਕਿਲੋ ਨਿਕਲੂਗਾ।
ਠੀਕ ਆ, ਠੀਕ ਆ। ਨਹੀਂ ਪਾਣੀ
ਭਾਰੀ ਪੂਰੀ ਆਈਡੀ
ਕਰੂੰਗਾ ਮੈਂ, ਨਾ ਉਹਨੂੰ ਮਾਰ ਪਵੇ ਨਾ ਤੈਨੂੰ ਪਵੇ।
ਕਿਹੜਾ ਪਿੰਡ ਆ ਬਾਈ ਆਪਣਾ?
ਖੁੰਡੇ ਹਲਾਲ ਜੀ।
ਖੁੰਡੇ ਹਲਾਲ। ਲਾ ਬਾਈ ਖੁੰਡੇ ਹਲਾਲ ਤੋਂ ਬਾਈ ਬੱਕਰਾ ਲੈ ਕੇ ਆਇਆ
ਆ ਲਿਖਾਈ ਕਰਾ ਆਂਦਾ ਤਾਂ ਸੱਤ ਪਾਲ ਨਿਮੇੜ ਪਰੇ ਯਾਰ।
ਬੰਦੇ ਜਮਾ ਮੇਰੇ ਨਾਲ ਦੇ ਆ, ਲਿਖਾਈ ਤੇ ਮੈਂ ਇਹਨਾਂ ਤੋਂ ਕਰਾਉਣੀ ਹੈ।
ਤੇ 9500 ਰੁਪਿਆ ਮੰਗਿਆ ਸੀਗਾ ਤੇ 8000 ਬਾਈ ਨੇ ਲਾਤਾ ਸਤਪਾਲ ਨੇ।
ਲਿਖਾਈ ਤੂੰ ਕਰਾਈ, 8.5 ਤਰਦਾ ਦੇ ਉਹਨਾਂ ਨੂੰ।
ਉਹ ਲਿਖਾਈ ਇਹਨਾਂ ਤੋਂ ਕਰਵਾ ਦਿਆਂਗੇ, ਤਰਦਾ ਲੈ ਲਓ ਜੀ।
ਉਹ ਤਾਂ ਕਹੀ ਜਾਂਦਾ ਬਾਈ ਮੈਂ
ਕੋਈ ਨੌ ਜੀ ਵੜ ਜਾਣਾ। 900 ਰੁਪਏ ਲਿਖਾਈ ਹੈ, 9 200 ਪਊਗਾ ਬਾਈ ਉਹਨੂੰ ਕੱਲੇ ਨੂੰ।
ਯਾਰ ਇੱਕੋ ਹੀ ਗੱਲ ਕਰਾਂ ਨਾ ਤਾਂ ਮੈਂ ਤੇਰਾ ਹੱਕ ਰੱਖਾਂ ਨਾ ਤੇਰਾ, ਦੇਣਾ ਜਾਂ ਨਾ ਦੇਣਾ ਤੁਹਾਡੀ ਮਰਜ਼ੀ ਹੈ, ਠੀਕ ਹੈ।
200 ਰੁਪਏ ਪੈਣਾ ਜੀ।
9 ਦਾ ਹੋ ਗਿਆ, ਲਿਖਾਈ ਆਪੋ ਆਪਣੀ ਹੈ। ਚੱਕ ਪੈਸੇ ਫੜਾ ਬਾਈ ਸਤਪਾਲ,
ਸਹੀ ਆ ਬਾਈ ਯਾਰ ਹੁਣ ਤਾਂ।
ਚੱਲ ਲਿਖਾਈ ਕਰਾ ਦੇਗਾ ਬਾਈ ਯਾਰ, ਲਿਖਾਈ ਕਰਾ ਦੇਗਾ, 100 ਪਿੱਛੇ ਤੇ ਨਹੀਂ ਕੁਝ ਹੁੰਦਾ।
ਫੜਾ। ਨਹੀਂ ਪੈਸੇ ਫੜਾ ਗਣਾ। ਓ ਯਾਰ ਬਾਈ ਯਾਰ ਐ ਨਾ ਕਰਿਆ ਕਰੋ ਇੱਥੇ ਆ ਕੇ ਯਾਰ ਤੁਸੀਂ ਨਾ।
ਉਹ ਕੋਈ ਐ ਨਾ ਕਰਿਆ ਕਰੋ ਯਾਰ ਅੰਕਲ, ਨਿਬੜਨ ਦਿਓ ਕੰਮ। ਹੁਣ 500 ਪਾਤਾ ਇੱਕ ਵਾਰੀ।
ਮੈਂ ਤਾਂ ਹੁਣ ਇੱਕੋ ਜਿਹਾ ਕਰਤਾ, 500 ਇਹਦਾ ਵਧਾਤਾ, 500 ਤੈਨੂੰ ਘਟਾਤਾ।
ਉਹ ਚੱਲ ਕੋਈ ਨਹੀਂ, ਲਿਖਾਈ ਕਰਾ ਦੇ ਜੇ, ਇਹ ਵੀ ਗਰੀਬ ਬੰਦਾ ਵਿਚਾਰਾ।
ਲਿਖਾਈ ਕਰਾਣੀ ਬਾਈ ਮੈਂ ਤਾਂ ਯਾਰ। ਉਹ ਬਾਈ 100 ਛੋੜ ਦੇ ਦੇ, 100 ਛੋੜ ਦੇ ਦੇ।
100 ਨਾਲ ਕੁਛ ਨਹੀਂ ਹੁੰਦਾ।
ਨਹੀਂ ਛੋੜੋ, ਸਾਡੀ ਮਰਜ਼ੀ ਹੈ।
ਹਾਂ 100 ਛੋੜ ਦੇਣੀ, ਗੱਲ ਉੱਥੇ ਆ ਜਾਣੀ ਹੈ।
ਲਿਖਾਈ ਅੱਧੋ ਦੀ ਆ।
ਪੈਸੇ ਪੂਰੇ ਆ ਬਾਈ, ਗਿਣ ਲਾ ਵੀਰ ਆਪਦੇ।
ਪੈਸੇ ਗਿਣ ਬਾਈ, ਇੱਕ ਵਾਰੀ ਪੈਸੇ ਗਿਣ ਲਾ। ਕੀ ਵਿੱਚ ਹੈਗੀ ਆ?
ਠੀਕ ਹੈ ਜੀ, 9 ਹੋ ਗਿਆ ਨਾ ਜੀ।
ਆਹ ਬੱਕਰਾ
ਭਾਵੇਂ ਛੋੜ ਸਮਝ ਲਈ ਤੇ ਭਾਵੇਂ ਲਿਖਾਈ ਸਮਝ ਲਈ।
ਭਾਵੇਂ ਲਿਖਾਈ ਸਮਝ ਲਈ। ਲਓ ਬਈ ਆਹ ਬੱਕਰਾ ਵਿਕਿਆ, ਸਤਪਾਲ ਨੇ ਲਿਆ
ਯਾਰ ਲਿਖਾ ਲਾ
ਜਾਂ 50 ਰੁਪਏ ਛੋੜ ਕਰ ਦੇ, ਚੱਲ ਯਾਰ 50 50 ਪਾ ਦੂੰਗਾ ਬੰਨੇ ਹੋਰ ਦੱਸ।
ਛੋੜ ਦੇ ਦੇ, ਬਾ ਗੱਲ ਉੱਥੇ ਹੀ ਹੈ। ਹਾਂ 9 ਦਾ
ਚਲਾ ਲਿਖਾ ਦੇ।
9 ਦਾ ਬਈ।
ਅੱਗੇ ਢੁੱਡਾ ਮਾਰਦਾ ਹੀ, ਹੁਣ ਮਾਰੀ।
ਕਿਵੇਂ?
ਲਓ ਬਈ ਆਹ ਸੌਦਾ ਹੋਇਆ ਹੈ, ਬਾਈ ਸਤਪਾਲ ਨੇ ਬੱਕਰੀ ਵੇਚੀ ਆ। ਤੇ ਅੰਕਲ ਦਾ ਨਾਂ ਕੀ ਆ?
100
ਮੇਰਾ ਨਾਂ ਸੁਖਦੇਵ ਆ ਮੇਰਾ ਨਾਂ।
ਸੁਖਦੇਵ। ਤੇ ਪਿੰਡ ਹੈਗਾ ਇਹਨਾਂ ਦਾ ਮੜਾਕ।
ਮੇਰਾ ਨਾਮ ਮੜਾਕ ਹੀ ਆ।
ਲੈਂਕੋ ਪਿੰਡ ਦੇ ਤੁਸੀਂ ਤੇ ਹੈਗੇ ਹੋ।
ਤੇ ਬੜਾ ਨਾਲ ਨਾਲ ਹੀ ਆ।
ਨਹੀਂ ਕਾਹਨੂੰ ਮੇਰੇ ਪਿੰਡ ਦਾ ਇਹ ਯਾਰ, ਇਹ ਤੇ ਮੁਕਤਸਰ ਨਹੀਂ ਦਾ ਲੱਗਣ ਲਾ।
ਆ ਗਿਣੋ ਪੈਸੇ ਜੀ। ਇਹ ਮੰਗੇ ਕਿੰਨੇ ਸੀ ਬਾਈ?
6500 ਗਿਆ ਯਾਰ, ਲੈਣਾ ਲੈਣਾ।
6500 ਲੈਣ ਦੇਣ ਗਿਆ ਸੀਗਾ ਤੇ ਮੈਂ 5.5 ਦੀ ਮੁਕਾ ਕੇ ਲਿਖਾਈ ਪਾ ਤੀ ਇਹਨੂੰ।
5.5 ਦੀ ਲਿਖਾਈ ਉਹਨਾਂ ਨੇ ਕਰਾਉਣੀ।
ਲਿਖਾਈ ਤਾਂ ਯਾਰ ਇਹ ਨਹੀਂ ਕਰਾਉਣੀ ਅੱਜ ਮੈਨੂੰ ਨਾ ਉਹ ਮੇਰੇ ਨਾਲ ਧੱਕਾ ਨਾ ਕਰ।
ਨਹੀਂ ਹੁਣ ਧੱਕਾ ਨਾ ਬਾਹਲਾ ਕਰ, ਨਿੱਗਰ ਆ, ਨਿੱਗਰ ਅੱਗੇ ਉਹ ਰੱਖਣ।
ਬੁੜੇ ਬੰਦੇ ਨਹੀਂ ਵੇਖਿਆ
ਆਵੇ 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 14 ਕਿਲੋ 14। ਐ ਤਾਂ ਤੂੰ ਤਾਂ ਪੱਥਰ ਚੱਕ ਦੇਗਾ, ਪੁਰਾਣੀਆਂ ਖਰਾਕਾਂ ਖਾਧੀਆਂ ਤੇਰੀਆਂ।
11 ਕਿਲੋ ਪੜ, 11 ਕਿਲੋ, 11 ਕਿਲੋ ਪੜ,
ਓਏ ਘੁਲਦਾ ਰਿਹਾ ਇਹ ਭਲਵਾਨ ਆ, ਕਿਤੇ ਪੰਗਾ ਲੈ ਲੈ।
11 ਕਿਲੋ ਪੜ।
11
ਚੱਕ ਲੈ, ਬੌਣੀ ਹੋ ਗਈ। ਚਲੋ ਠੀਕ ਆ, ਲਿਖਾਈ ਕਰਾ ਲਾ।
ਹੈ ਹੀ ਨਹੀਂ ਬੋਝੇ ਪੈਸੇ ਅੱਜ।
ਠੀਕ ਆ, ਫਿਰ ਪਾ ਦੇ।
ਕਿਸੇ ਪਾਸੇ ਭਾਵੇਂ ਖੁੰਝ ਕੇ ਦੱਸਣ ਯਾਰ।
ਲਓ ਵੀ ਆਹ ਪੱਠ ਦਾ ਸੌਦਾ ਚੱਲੀ ਜਾਂਦਾ ਸੂਰੇ ਵਾਲਾ ਮੰਡੀ ਤੇ, ਤੇ ਬੱਬੂ ਕੋਲੇ ਆ, ਛੱਤਿਆਣੇ ਵਾਲੇ ਕੋਲੇ।
ਮੈਂ ਉਹਨੂੰ ਆਖਿਆ ਜਦੋਂ ਬਣ ਗਈ ਪੱਠ ਤੂੰ ਆਪ ਹੀ ਵੇਖੇਂਗਾ ਆਪੇ।
ਕੀ ਮੰਗਿਆ ਬਾਈ?
ਮੈਂ 12,000 ਮੰਗਿਆ, 11 ਦੀ ਕਹਿਤੀ, ਉਹ ਬਾਈ ਨੂੰ ਪੁੱਛ ਲੈ ਯਾਰ।
ਲਓ ਵੀ 12,000 ਮੰਗਿਆ ਤੇ 11 ਦੀ ਕਹਿਤੀ ਹਾਂ ਨਾ।
ਨਵੇਂ ਮੁੰਡੇ ਨੂੰ ਕੰਮ ਕਰਾਉਣ ਲੱਗਾ ਇਹਨੂੰ।
1.5 ਸਾਲ ਬਾਊ ਜੀ। ਚੱਲ ਲਿਖਾਈ ਕਰਾ ਲੈਣੇ, ਬਾਹਲਾ ਕਰਦਾ ਰਿਹਾ।
ਬਸ ਹਾਂ ਉਹਨੂੰ ਕਹਾ ਬਸ ਯਾਰ।
ਲੈ ਬੱਬੂ ਓਏ, ਅੱਠ ਹੀ ਆ ਲੱਗਣ
ਉਹ ਪੈਸੇ ਤਾਂ ਗਿਣ ਲਾ ਕਿੰਨੇ ਆ।
ਕੀ ਆ
ਆ, ਇੱਕ ਗਣੀ ਆ ਫੜੀ।
ਗਿਣ ਲੂੰਗਾ ਮੈਂ ਯਾਰ, ਬਾਹਲਾ ਕਿਰਸੀ ਆ ਬੰਦਾ ਮੇਰੇ ਮੱਥੇ ਲਵਾ ਤਾ ਤੜਕੇ।
ਓ ਯਾਰ ਬੋਣੀ ਕਰ ਲਾ ਬੱਬੂ ਯਾਰ।
ਬੋਣੀ ਕਰ ਲੂੰਗਾ ਕੋਈ ਨਹੀਂ।
ਹਾਂ ਬਸ।
ਉਹ ਨਹੀਂ ਉਹ ਭਰਾਵਾ, ਨਹੀਂ ਨਹੀਂ, ਲਿਖਾਈ ਮੈਂ ਕਰਾ ਦੂੰਗਾ, ਲਿਖਾਈ ਲਖੂਈ ਦਾ ਕੋਈ ਨਹੀਂ ਵੰਡਿਆ ਯਾਰ।
ਲਿਖਾਈ ਇਹ ਕਰਾਉਂਦੇ।
ਚੱਲ ਛੱਡ ਖੜਾ ਯਾਰ। ਨਹੀਂ ਇਦੋਂ ਉੱਤੇ
ਕਿੰਨੇ ਕੁ ਕਸਰ ਆ ਬਾਈ ਯਾਰ?
ਬਾਈ ਯਾਰ ਮੈਂ 11 ਦੀ ਕਹਿ
ਬਾਈ ਕਸਰ ਬਹੁਤ ਜ਼ਿਆਦਾ ਹੈ, ਥੋੜੀ ਘਣੀ ਹੁੰਦੀ ਮੈਂ ਕੱਢ
ਉਹ ਲਿਆ ਯਾਰ,
ਚੱਲ ਸਾਰਾ ਸਮਝ
ਦਿੰਦਾ। ਨਹੀਂ ਪਰ ਜਮਾ
ਚੀਜ਼ ਨੂੰ
ਹੈਗੀ ਯਾਰ, ਜਿਵੇਂ ਪੱਠ
ਹੀ ਨਹੀਂ
ਵੇਖ ਕੇ ਲਾਓ ਪੈਸੇ ਨਾ,
ਹੁੰਦੀ ਆ, ਪੱਠ ਭਾਈ
ਬਾਈ ਜੀ। ਗੱਲ ਸੁਣ
ਕੱਲੇ
ਬਹੁਤ ਰਾਜੀ
ਲਾ,
ਪੈਸੇ ਹੀ ਨਾ ਵੇਖੀ ਜਾਓ,
ਆ ਯਾਰ। ਹਾਂ
ਹਜੇ ਗਰਮੀ ਆ, ਠੀਕ ਆ ਨਾ? ਇਹ ਤੋਂ ਬਾਅਦ ਮਹੀਨੇ ਦੇ ਹੁਣ ਚੀਜ਼ ਸਾਹਮਣੇ ਪੈਣੀ ਆ।
ਇਹ ਪੱਠ ਬਹੁਤ ਚੰਗੀ ਆ ਬਾਈ।
ਇਹ
ਕੱਲੇ ਪੈਸੇ ਨਾ ਵੇਖੀ ਜਾਓ ਬਾਈ ਯਾਰ।
ਨੱਕ ਨਕੌੜਾ ਪੱਠ ਦਾ, ਕੰਨ
ਜਮਾ
ਪੱਠ ਵੇਖੀ ਤੂੰ ਬੰਦੇ
ਕੁੰਨ।
ਜਾਇਜ਼ ਰੇਟ ਲਾਇਆ ਮੈਂ ਤਾਂ 6500 ਰੁਪਇਆ ਕਿਹਾ ਸੀ ਇਹਨੂੰ।
ਨਾ ਵੇਖ ਯਾਰ। ਓਏ ਸੋਹਣਿਆ ਮੇਰੀ ਗੱਲ ਸੁਣ, ਇਹੋ ਜਿਹੀ ਪਾਟ ਤੈਨੂੰ 5 ਦੀ ਵੀ ਦੇ ਦਿੰਦਾ ਮੈਂ ਇੱਥੇ ਐਸੇ ਮਾਲ ਚੋਂ ਹੀ, ਪਰ ਇਹੋ ਜਿਹੀ ਚੀਜ਼ ਨਹੀਂ ਮਿਲਦੀ ਤੈਨੂੰ।
ਕਸਮ ਲਾ ਨਹੀਂ ਹੈਗੀ ਪਰ
ਨਾ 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 ਨਾ, ਜਮਾ ਹੀ ਨਹੀਂ ਬਾਈ।
ਉਹ ਵੇਖ ਲੈ, ਜੇ ਕੁਛ ਆਉਂਦਾ ਤਾਂ ਦੇ ਦੇ ਓਏ।
ਉੱਧਰ ਮੋੜ ਕੈਮਰਾ ਮੇਰੇ ਨੇ ਘਕਾਈ ਜਾਂਦਾ ਤੂੰ।
ਦੋ ਦੋ ਆਪਾਂ ਲਿਖਾਈ ਕਰ 300 ਦੀ ਗੱਲ ਹੈ।
ਕੀ ਹੈ ਯਾਰ, ਤੂੰ ਕੋਈ ਗਾਰ ਗੂਰ
300 ਦੀ ਗੱਲ ਆ, ਉਹ ਐਵੇਂ ਨਾ ਛੱਡ ਪੱਠ ਬਹੁਤ ਆ ਬਾਈ, ਪੱਤਰਕਾਰ ਨੂੰ ਪੁੱਛ ਲਾ, ਸੌਦਾ ਕਰਾਉਂਦੇ ਅਸੀਂ ਗਲਤ ਨਹੀਂ ਕਰਦੇ।
ਉਹ ਕਿਉਂ ਕੋਈ 5-400 ਪਿੱਛੇ ਕਿਉਂ ਛੱਡਦਾ ਬਾਈ ਯਾਰ? ਜੇ ਤੂੰ
ਟੋਆ ਪੱਟ ਕੇ ਕਿਸੇ ਨੂੰ ਹੋਰ ਫੜਾਏਗਾ ਕੋਈ
ਤੂੰ ਆਪਾਂ ਕੇ ਸਿੱਟ ਨਾ
ਉਹ ਬੰਦੇ ਫਿਰਦੇ ਆ ਯਾਰ।
ਫਾਇਦਾ?
ਮੈਂ ਆਪਦੇ ਕੋਲ ਰੱਖਣੀ ਨਾ, ਮੈਂ ਜਿੰਨੀ ਮਰਜ਼ੀ ਚੱਕ
300 ਰੁਪਿਆ ਬੱਚੇ ਨਾ ਛੱਡ ਪੱਠ
ਦੇਊਗਾ, ਇਹ ਕਿਹੜੀ ਗੱਲ ਆ।
ਦਿੰਦਾ।
ਰਾਜੇ ਤੈਨ ਉਹ ਤੂੰ ਯਾਦ ਕਰੇਗਾ ਬੱਕਰੀ ਬਣੀ ਤੇਰੇ।
ਇਹਨੂੰ ਕੰਮ ਜਵਾਕ ਨੂੰ ਨਵਾਂ ਨਵਾਂ ਕਰਾਉਣਾ ਹੈ।
ਫੜਾ ਦੇ ਹੁਣ ਕਦੇ 500।
ਮਾੜੀ ਨਾ ਫਿਰ ਦਵਾ ਜੇ ਨਵਾਂ ਕਰਾਉਣਾ ਤਾਂ
ਤੈਨੂੰ ਦੱਸੀ ਨਾ ਵੀ ਮੈਂ ਤਾਂ ਵੱਡੀ ਬੱਕਰੀ ਤੋਂ ਸੀ, ਉਹਨੇ ਸੌਦਾ ਨਹੀਂ ਕੀਤਾ।
8.5 ਦੀ ਹੋ ਗਈ ਬੱਬੂ ਯਾਰ, ਹੁਣ ਬਸ ਕਰ ਜਾ ਯਾਰ।
ਹੋ ਗਈ ਓਏ, ਚੱਲ ਪਰ ਪਾਲਾ ਖੁਸ਼ ਹੋ ਕੇ ਲਿਆ ਯਾਰ।
ਰੱਖ ਲੈ ਯਾਰ।
ਹਾਂ
ਨਵਾਂ ਬੰਦਾ ਆਂਦਾ, ਪਹਿਲੇ ਪਹਿਲੇ ਜੇ ਗਲ ਘੁੱਟਿਆ ਗਿਆ ਤਾਂ ਉਹ ਆਂਦਾ ਮੁੜ ਕੇ।
ਬੰਦਾ
ਓ ਯਾਰ ਇਹ ਬਾਲਾ ਕਿਰਸ, ਓਏ ਇਹਨੇ ਕਿਰਸ ਕੀਤੀ ਆ,
ਤੈਨੂੰ ਹੁਣ ਸਾਲ ਪਹਿਲਾਂ ਇਹੀ ਕਿਹਾ ਵੀ ਜਵਾਕ ਨੇ ਪਹਿਲੀ ਵਾਰ ਕੰਮ
ਬਾਈ ਕਿਹੜਾ ਪਿੰਡ ਆਪਣਾ?
ਬੰਦਾ ਲੈ ਜਾਂਦਾ। ਫੜ ਤਾਂ ਮੈਂ ਭਲਾ ਨਿਕਲ
ਉਹ ਕੋਈ ਨਹੀਂ ਦੇ
ਖੋਇਓ।
ਖੋਲ ਆਪਾਂ ਦੇ ਯਾਰ।
ਮੱਲ ਕੇ।
ਉਹ ਤਾਂ ਬੋਲਿਆ ਹੀ ਨਹੀਂ ਵਿਚਾਰਾ, ਉਹ ਕਹਿੰਦਾ ਕਰ ਦੋ ਯਾਰ ਜਿਵੇਂ
ਠੀਕ ਆ,
ਨਹੀਂ ਉਹ ਰੌਲਾ ਹੁਣ ਉਹ ਬੰਦੇ ਨੇ ਸਾਹਮਣੇ ਹੀ ਹੈ।
ਕਰਨੀ ਐ। ਉਹਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਯਾਰ, ਫਿਰ ਐਵੇਂ ਆਪਾਂ ਨਾ ਕਰੀ ਜਾਈਏ ਯਾਰ।
ਵਧੀਆ ਵਧੀਆ ਬਾਈ, ਠੀਕ ਕੀਤਾ, ਵਧੀਆ ਕੀਤਾ।
ਬਸ
ਪੱਠ ਇਹਨੇ ਦਵਾਈ ਹੈ ਕਿਰਸ ਨਾਲ ਬੰਦੇ ਨੇ, ਆਪਾਂ ਚੱਲ ਵਾਧਾ
ਓਏ ਕੁਛ ਨਹੀਂ ਹੁੰਦਾ,
ਪੂਰਾ ਸਿੱਕੂ,
ਕਰੇ ਮਾਲਕ ਯਾਰ।
500 ਨਾਲ ਢੇਕਣਾ ਇਹਦਾ।
ਮੈਂ ਲੈਣੀ ਹੁੰਦੀ, ਮੈਂ ਤਾਂ ਤੈਨੂੰ ਪੂਰੇ ਪੈਸੇ ਭਰ ਦੇਣੇ ਵੱਡੀ ਬੱਕਰੀ ਦੇ।
ਪੂਰਾ ਸਿੱਕੂ ਆ ਗਿਆ ਅੱਜ।
ਸਹੀ ਹੈ, ਸਹੀ ਹੈ। ਬੱਕਰੀ ਜਿੱਦੇ ਬਣੀ ਉਹਦੇ ਦੱਸੂਗੀ ਇਹ
ਬਾ ਬਾਈ ਚੰਗੀ ਬਣੀ।
ਹਾਂ ਨਾਲੇ ਪੱਠ
ਵੀ ਹਾਂ ਪਹਿਲੀ।
ਉਹਨੇ ਸਾਹਮਣੇ ਵੀ 8-9 ਮਹੀਨੇ
ਖੋਜਦੀ ਨਹੀਂ ਕਿਸੇ ਪਾਸੋਂ ਯਾਰ,
ਹਾਂ
ਆ ਜਾ ਲਿਖਾਈ ਕਰਾ ਆ ਜਾ
ਕਰਾਇਆ ਲਿਖਾਈ।
ਲਓ ਵੀ ਲਿਖਾਈ ਕਰਾਓ।
ਉਹ ਖੁੰਝਦੀ ਨਹੀਂ ਪੱਠ ਕਿਸੇ ਪਾਸੋਂ ਬਾਈ ਯਾਰ।
ਬਾਈ, ਆ ਜਾ।
ਆ ਬੱਚਾ ਪਾਠਾ ਆ ਵੇਚਤੀ 8,500 ਦੀ।
3.5 ਮਹੀਨੇ ਦੀ ਹੈਗੀ ਆ ਜੀ।
ਹਾਂ
ਨਹੀਂ ਚੰਗੀ ਆ ਪੱਟ।
ਉਹ ਬਾਈ ਉਹ ਹਾਂ ਜੇ ਮੈਨੂੰ ਆਹ ਬੰਦੇ ਬਾਹਲੇ ਸ਼ਰਮਿੰਦਾ ਕਰਨ ਲੱਗ ਪਿਆ, ਮੈਂ ਦਿੰਦਾ ਨੌ ਦੀ।
ਪੰਜ ਨਹੀਂ ਦੇਣੀ, ਤੂੰ ਦੱਸ ਦੇ।
ਸਾਈ ਕੱਢ ਲੈ, ਸਾਈ ਇੱਕ ਵਾਰੀ ਸਾਈ ਦਾ ਕੱਢ।
ਜਮੇ ਨਹੀਂ ਸਹੀ, ਜਮੇ ਨਹੀਂ। ਮੈਂ ਬਿਨਾਂ ਸਹੀ ਤੋਂ ਕਰਦਾ ਉਹਨਾਂ ਰੇਟ।
ਓਏ ਇਹ ਬਿਨਾਂ ਸਾਈ ਤੋਂ ਕਰਦਾ ਗਿਆਨੀ ਦੀ ਮੰਨਦਾ ਇਹ
ਓ 2 ਰੁਪਏ ਦੇ ਦੇ ਸਾਈ ਦਾ।
ਕੀ ਕਿਹੜੀ ਬੱਕਰੀ ਮੰਗਦਾ?
ਉਹ ਸਾਈ ਦਾ ਭਾ 10 ਰੁਪਏ ਦੇ
ਲਾਲ ਡੱਬੀ ਯਾਰ।
ਆ ਗਿਆਨੀ ਤੋਂ ਫੜ ਲਾ ਸਾਈ ਤਾਂ।
ਲਿਆ ਸਾਈ।
ਆ ਗਿਆਨੀ
ਸੌਦਾ ਕਰਨਾ ਗਿਆਨੀ ਤਾਂ ਪਹਿਲੀ ਵਾਰ। ਹਾਂ ਬੱਕਰੀ
ਜਾ ਯਾਰ, ਮੈਂ ਕੋਈ ਪੰਜ ਨਹੀਂ ਕਹਤਾ ਕੋਈ, ਛੇ ਨਹੀਂ ਕਹਤਾ।
ਮਗਰ ਬੱਚਾ ਕੀ ਆ ਇਹਦੇ?
ਓਏ ਆਹੀ ਪੱਠ ਲਈ ਜਿਹੜੀ ਇਹਨਾਂ ਨੇ।
ਇਹ ਹੀ ਆ ਇਹਦੇ ਮਗਰ।
ਚੁੰਗ ਚੁੰਗ ਬਣ ਜੂ ਪੱਠ ਯਾਰ।
ਸਹੀ ਗੱਲ ਆ ਯਾਰ, ਨਾ ਛੱਡ।
ਦੁਬਾਰੇ ਸੂਣ ਵਾਲੀ ਆ ਯਾਰ, ਹੁਣ 17,000 ਦੀ ਆ।
ਅੱਠ ਬਹੁਤ ਚੰਗੀ ਆ। ਤੂੰ ਕਿਹੜਾ ਮੈਨੂੰ ਪਹਿਲੀ ਵਾਰ ਵੇਖਿਆ ਕਿਤੇ?
ਹੈਂ?
ਤੂੰ ਮੈਨੂੰ ਪਹਿਲੀ ਵਾਰ ਕਿਤੇ ਵੇਖਿਆ?
ਨਹੀਂ ਨਹੀਂ, ਵੇਖਦੇ ਤਾਂ ਰਹਿੰਦੇ ਹੀ ਆਪਾਂ।
ਤੈਨੂੰ ਮੈਂ ਹੋਰ ਬਾਈ ਜੀ ਕੀ ਹਾਲ ਚਾਲ ਹੈ?
ਆ ਬੱਕਰੀ ਦਾ ਸੌਦਾ।
ਆਹ ਬਾਈ ਨੂੰ ਪੁੱਛ ਲਾ, ਓਨਰ ਨੂੰ ਪੁੱਛ ਲਾ ਲੈ।
ਤੂੰ ਸਮੁੱਕੀ ਸਪਲਾਈ ਜਾ। ਓਏ ਇਹਨਾਂ ਨੂੰ ਐ ਫਾਇਦਾ ਹੋ ਜੂ, ਨਾਲੇ ਪੱਠ ਚੁੰਗ ਚੁੰਗ ਕੇ
ਜਾਂ ਤੂੰ ਮੈਂ ਚਾਰ ਪੰਜ ਲਾਏ ਹੁਣ
ਉਹ ਚੁੰਗ ਕੇ ਨਾਲੇ ਯਾਰ ਦੁੱਗਣੀ ਬਣ ਜੂ
ਨਾਲੇ ਭੈਣ ਚ ਬੱਕਰੀ ਦੂਜੇ
ਯਾਰ,
ਪੱਠ ਯਾਰ।
ਬਾਈ ਸਵਾਰ।
ਭਾਂ ਦੀ ਹੱਥ ਨੂੰ ਤੌਂਕਣਾ
ਓਏ ਤੂੰ ਉਹਦੇ ਯਾਦ ਕਰੇਗਾ ਬਸ ਬੰਦੇ ਨੇ ਅੜੀ ਕਿਵੇਂ ਕੀਤੀ। ਮੈਂ ਬੱਕਰੀ ਪੱਠ 10,000 ਦੀ ਦਿੰਦਾ, ਤੇਰਾ ਮੋਹ ਮਾਰ ਗਿਆ ਫਿਰ ਤੂੰ ਆਂਦਾ ਨਾ ਬਿੰਦੇ ਬਿੰਦੇ ਆਂਦਾ ਯਾਰ ਬਾਈ ਯਾਰ ਅੜੀ ਕਰੀ ਜਾਂਦਾ।
ਸੇਵਾ ਵਾਲੇ ਘਰੇ ਜਾਣੀ ਐ।
ਮੈਂ ਅੜੀ ਨਾਲ ਸੌਦਾ ਨਹੀਂ ਦਿੱਤਾ ਅਗਲਾ ਭੈਣ ਚ। ਪਤਾ ਭੋਮੇ ਕੀ ਗੱਲ ਆ?
ਹੂੰ
ਕਿਹੜੇ ਹਿਸਾਬ ਨਾਲ ਪੈਸੇ ਲੈ ਆਉਂਦਾ ਅਗਲਾ?
ਅੱਜ ਇਹਨਾਂ ਨੇ ਪੈਸੇ ਕਿਹੜੇ ਹਿਸਾਬ ਨਾਲ ਇਕੱਠੇ ਕੀਤੇ ਆ? ਜੇ ਆਪਾਂ ਅੜੀ ਕਰੀ ਗਏ ਯਾਰ।
ਹਾਂ ਹਾਂ ਹਾਂ, ਫਿਰ ਗੱਲ
ਹੂੰ
ਉਹ ਇਹਦੇ ਪੱਠ ਮੈਂ 10,000 ਦੀ ਦੇ ਧੀਰੇ ਬਾਬੇ ਨੂੰ ਵੀ ਸਮਝਾਇਆ ਸੀਗਾ।
ਤਾਂ
ਉਹ ਗਿਆਨੀ ਨਾਲਾਂ ਦਾ ਤੂੰ ਅਸਰ ਦੀ ਕਰਦਾ ਝਾਕ ਉਹਨੂੰ ਬੋਲੀ ਆ ਆਉਂਦੀ ਸੀਗੀ ਹੈ।
ਹੂੰ ਹੂੰ ਆਉਂਦੀ ਆ।
ਮੈਂ ਕਿਹਾ ਹਾਂ ਯਾਰ,
ਹੂੰ ਚੱਲ
ਫੇਰ ਵੀ ਆਪਾਂ ਤੇਰਾ ਫਾਇਦਾ ਹੀ ਕਰਦੇ ਆ ਯਾਰ, ਹਨਾ, ਦਲਾਲ ਬੰਦੇ ਆਪਾਂ
ਤੇ ਮੈਂ ਚੱਲ ਮਧੋਲਿਆ ਪਿਆ ਤੈਨੂੰ ਉਹਦੇ ਦਾ ਮੈਂ ਹੋਇਆ ਮੈਂ ਖਰਾਬ, ਹੁਣ ਵੀਡੀਓ ਦੱਸੀ ਜਾਂਦਾ ਮੈਨੂੰ।
ਸਹੀ ਆ। ਹਾਂ ਹਾਂ,
ਚੱਲ ਐਂ ਕਰ, ਤੂੰ ਕਿੰਨੀ ਦੀ ਬੱਕਰੀ? ਹਾਂ ਨਾ ਛੱਡ ਬਾਈ, ਤੂੰ 17 ਕਾ 17.5 ਦੇ ਓਏ, ਜਾ ਹੋ ਗਈ, ਫੜ ਫੜ ਲਿਆ ਪੈਸੇ ਸਾਈ।
ਮੈਂ ਬਾਈ ਦੀ ਕਹੀ ਯਾਰ ਉਹ 500 ਨਾਲ ਹਾਂ ਫੜਾ ਯਾਰ
ਹੋਰ
ਦੇ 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 ਦੇ
ਜਾ ਨਾ ਉਰੇ ਆ ਜਾ ਹੁਣ।
ਸਾਈ ਤੇਰੀ ਮੋੜਿਆ ਆਊਗੀ, ਕਿਹੜਾ ਕੰਮ ਕੱਟ ਤੇ ਕੜਾਕੇ, ਹੋਰ ਕੀ ਆ ਬਾਈ।
ਚੱਕ ਯਾਰ, ਨਵੇੜ ਦੇ ਕੰਮ ਤੂੰ।
ਆ ਚੱਲ ਧੱਕੇ ਨਾਲ ਤਾਂ ਨਹੀਂ ਖੁੰਦੇ,
ਨਹੀਂ,
ਲਿਆ ਫੜਾ ਯਾਰ।
ਧੱਕੇ ਨਾਲ ਨਹੀਂ ਖੁੰਦੇ।
ਧੱਕੇ ਨਾਲ ਨਹੀਂ ਕੋਈ।
ਆ ਜਾ
ਆ ਬੱਕਰੀ ਹੈ ਯਾਰ, ਵਿਖਾ
ਉਹ ਕੋਈ ਨਹੀਂ, ਫਿਰ
ਲਿਆ ਕੰਨ ਫੜ।
ਬੱਕਰੀ ਵੇਖਣ।
ਆ ਲੈ।
ਬੱਕਰੀ ਤਾਂ ਬਹੁਤ ਚੰਗੀ ਆ, ਨਾਲੇ ਉਹਦੀ ਮਾਂ ਆ ਬੱਕਰੀ ਦੀ, ਪੱਠ ਦੀ।
ਪੱਠ ਦੀ ਮਾਂ ਹੈਗੀ ਯਾਰ, ਵਧੀਆ ਚੁੰਗ ਚੁੰਗ ਕੇ ਬਣ ਜੂਗੀ।
ਪਾਲੇ ਕੰਨ ਦੀ ਉਹ ਜਿਹੜੀ
ਓਏ ਪਾਲਾ।
ਉਹ ਮੈਂ
ਉਹਦੀ
ਮਾਂ ਨਾਲੇ ਦੁੱਧ ਚੁੰਗੀ ਜਾਊਗੀ।
ਗਿਆਨੀ ਮੈਂ ਹੁੰਦੀ ਯਾਰ ਤੂੰ ਨਹੀਂ ਮਾਰਨੀ ਆਦੀ ਤੈਨੂੰ ਜਿਹੜੇ।
ਸਹੀ ਆ, ਸਹੀ ਆ, ਬਹੁਤ ਚੰਗਾ ਥਣ ਥੁਣ ਲੱਗਿਆ ਯਾਰ।
ਕੀ ਕਹਿੰਦਾ? ਹਾਂ ਨਾ
ਆ ਜਾ ਫਿਰ ਨੇੜੇ ਤਾਂ ਹੋ ਜਾ ਨਾ।
ਬੋਡੀ ਤਾਂ ਹੋਊਗੀ
ਹੈ
ਕਾਹਤੋਂ ਯਾਰ
ਹੈਂ।
ਨਹੀਂ ਯਾਰ,
ਮਾਝੀ ਦੀ ਹੋਊਗੀ।
ਦੱਸ
ਉਰੇ ਆ,
ਨਹੀਂ ਨਹੀਂ ਯਾਰ, ਉਰੇ ਆ
ਤੂੰ ਕੋ ਕਰੀ ਚੱਲ, ਸਾਰਾ ਕੁਝ ਮੈਂ ਸਮਝਦਾ ਇੰਨਾ ਕਾਸੀ ਰਹਿਣਾ ਭਾਂ ਦੀ ਤੂੰ ਉਂਗਲਾਂ ਕਰ
ਉਰੇ ਆ ਯਾਰ।
ਲਈ
ਲਾ, ਗੋਡੀ ਚੱਕ ਕੇ ਥੱਲੇ ਦੀ ਕਰ ਲਾ,
ਪਾਲਾ ਯਾਰ, ਉਹ ਕੁਛ ਨਾ ਕੋਈ ਬੋਲੀ ਫੜ ਕੇ ਸਾਰੇ ਬੋਲੀ ਜਾਂਦੇ ਆ।
ਚੱਕ ਕੇ ਥੱਲੇ ਦੀ ਕਰ ਲਾ, ਸਾਰਾ ਕੁਝ ਕਰ ਲਾ।
18,000 ਦੀ ਕਰਤੀ ਆ, 18,000 ਦੀ ਦੇ ਦੀ ਯਾਰ, 18 ਦੀ ਕਰਤੀ ਦੇ ਪੈਸੇ।
ਉਹ ਯਾਰ ਲੱਤੀ ਦੇ ਯਾਰ। ਉਹ ਯਾਰ ਜੇ ਬੱਕਰੀ ਲੈ ਕੇ ਜਾਣੀ ਹੈ, ਜੇ ਭੋਮੇ ਲਵਾ ਯਾਰ ਪੈਸੇ।
ਐ ਵੀ ਯਾਰ
ਓਏ ਠੀਕ ਆ ਯਾਰ, ਨਹੀਂ ਨਹੀਂ ਨਹੀਂ
ਭੋਮੇ ਲਵਾ
ਨਹੀਂ ਨਹੀਂ, ਉਹਨੇ ਦੀ ਕੋਈ ਯਾਰ
ਸਾਰੇ
ਦੇ ਪੈਸੇ ਯਾਰ।
ਉਹ ਮੰਨ ਜਾ, ਸਾਰੇ ਛਿੱਖੂ ਹੋਏ ਫਿਰਦੇ ਆ।
ਪਹਿਲਾਂ ਤਾਂ ਐ ਵੀ
ਨਾ
ਦੇ
ਆ ਯਾਰ ਆ ਝੋਲਾ ਚੜਾ ਲਾ,
ਭੋਮੇ ਦੀ ਗੱਲ ਤੇ ਫੁੱਲ ਚੜਾਈ ਜਾਂਦੇ ਆ।
ਤੇਰੀ ਸੌ ਬਸ ਬਸ
ਬੱਚੇ ਚੜਾ ਲਿਆ ਬਸ ਕੋਈ
ਆ ਚੜਾ ਦੇ ਝੋਲਾ।
ਤੇਰੇ ਨਾਲ ਮੈਂ ਧੱਕਾ ਨਹੀਂ ਕਰਦਾ।
ਆ ਮੇਰੀ ਕਦਰ ਕਰਦਾ, ਮੈਂ ਕਿਹੜਾ ਸੌਦੇ ਕਰਦਾ।
ਸੌਦੇ ਨਹੀਂ ਕਰਦੇ।
ਆਪਾਂ ਮਾਝੀ ਦੀ ਕਹਦੀ ਬਾਈ ਬਿਨਾਂ ਪੁੱਛੇ। ਹਾਂ ਫੜ
ਵੇਖ ਲਾ, ਲੈ ਜਾ, ਕਿਉਂ ਮੋੜਦਾ ਹੁਣ ਯਾਰ।
ਗੱਲ ਸੁਣ,
ਉਹ ਕਿੰਨੇ ਦੀ ਕਹਿੰਦਾ?
ਉਹ 20 ਦੀ ਕਹਿੰਦਾ,
ਮੇਰੀ ਗੱਲ ਸੁਣ,
20 ਨਹੀਂ ਕਹਿੰਦਾ ਉਹ ਭੋਮੇ ਨੇ ਕਹਿ ਦੀ ਚੱਲ ਹੋ ਜੂਗੀ ਯਾਰ, ਵੇਖੀ ਜਾਊਗੀ ਭੈਣ ਦੀ ਲਤਾ।
ਕਿੰਨੇ ਦੀ ਕਿਹਾ ਵਾ?
20 ਦੀ ਕਹਿੰਦਾ।
ਮੈਂ ਆਖਿਆ ਵੀ ਇੱਥੋਂ ਤੱਕ ਹੋ ਜੇ ਚੰਗੀ ਆ ਯਾਰ।
ਟਿਕ ਜਾ ਕਰ, ਤੂੰ ਟਿਕ ਜਾ ਕਰ।
ਲੈ ਯਾਰ ਬਾਈ ਵੀ ਛੇਤੀ ਬੰਦ ਬੰਦ ਕਰ, ਛੇਤੀ
ਬਾਈ ਜੀ ਜਮਾਂ ਹੀ ਨਹੀਂ, ਕੋ ਮਰਜ਼ੀ ਕਹੀ ਚੱਲ।
ਨਾ
ਪਾਣੀ ਫੇਰ ਹੀ ਪੀ ਹੁਣ, ਇੱਧਰ ਆ ਜਾ।
ਛੇਤੀ ਟੂਟੀ ਬੰਦ ਕਰੀ ਦੋ।
ਇੱਧਰ ਆ ਜਾ, ਮੈਦਾਨ ਚ ਆ ਜਾ।
ਬੰਦ ਕਰ ਲਿਆ ਤੇ ਕੱਪ ਫੜੀ ਮਾੜਾ ਪਰ ਲਿਆ ਤੇ ਬਾਈ ਕਰੀ ਤੇ ਧਿਆਨ।
ਓਏ ਓਏ ਯਾਰ ਮੇਰੀ ਗੱਲ ਸੁਣ, ਉੱਥੇ ਹੋਊਗੀ।
18.5 ਦੀ ਹੋ ਗਈ।
ਓਏ ਮੈਂ
ਓ ਠੀਕ ਆ ਯਾਰ,
ਠੀਕ ਆ, ਹੁਣ ਨਾ ਮੋੜੀ।
ਹੋ ਗਈ ਓਏ। ਚੱਲ ਪਾਣੀ ਪੀ ਲੈ,
ਨਹੀਂ ਨਹੀਂ, ਹੁਣ ਨਾ ਮੋੜੀ।
ਬੱਬੂ ਯਾਰ
ਪਾਣੀ ਪੀ ਲੈ, ਬਲੱਡ ਵੱਧ ਗਿਆ, ਪਾਣੀ ਪੀ ਲੈ, ਪੀ ਲੈ, ਪੀ ਲੈ, ਪੀ ਲੈ, ਪੀ ਲੈ, ਮਿੰਟ ਮਾਰ।
ਹਾਂ, ਉਹ ਸਿੱਧਾ ਹੀ 500 ਪਾ ਦਾਂ ਉਹਨੇ ਤੈਨੂੰ। ਆਈ ਦਾ 50 ਕਹਿੰਦਾ ਸੀ ਵੱਧ ਤੋਂ ਵੱਧ।
ਠੀਕ ਆ,
ਹੁਣ ਮੈਨੂੰ ਤਾਂ ਪੁੱਛਿਆ ਉਹਨੇ ਦੱਸ, ਮੈਥੋਂ ਪੁੱਛੇ ਤਾਂ ਐਵੇਂ 1000 1500 ਰੁਪਏ ਆਉਂਦਾ।
ਉਹਨੂੰ ਪੁੱਛਿਆ ਵੀ ਨਹੀਂ ਵਿਚਾਰੇ ਨੂੰ, ਧੱਕਾ ਕਰਕੇ 500 ਦਾ ਦੋ ਛੋੜ ਕਰਦੀ ਹੁਣ ਨਾ ਕਰਾਂ।
ਜਾ ਜਮੈਣ
ਕਿੰਨੇ ਦੀ ਕਰਤੀ ਓ ਜੱਗੀ?
18.5 ਦੀ।
ਡਾਕਟਰ ਮੇਰਾ ਨਾੜੀ ਪਈ ਐ ਜੜੂ ਕੋਕੇ।
ਉਹ ਠੀਕ ਆ।
ਮਾਰਨੇ ਆ।
ਅੱਜ ਬਾ ਡਾਕਟਰ ਲਾੜੀ ਪੈ ਮੇਰੇ ਨਾਲ।
ਹੁਣ ਇੰਨਾ ਵੀ ਉਹ
ਅੱਜ ਕੰਮ ਜ਼ੋਰ।
ਬੋਲੀ ਜਾਣਦਾ ਇਹ ਮਰ ਜੋੜਾ 'ਚ ਬਹਿ ਗਿਆ।
ਵੀ ਦੇਣਾ ਫੀਡ ਦਾ ਨਾਲ ਇੱਕ ਨੂੰ ਉੱਥੇ ਹੀ ਵੜ ਜਾਣੀ ਆ ਲੈਂਦਾ।
ਹੋਰ ਹੁਣ ਇੰਨਾ ਵੀ ਇਹ ਮਿਆਕ ਦੀ ਨਹੀਂ ਤੇ
ਚੱਲ ਯਾਰ ਪੱਟ।
ਉਹ ਤੇਰੀ ਫੀਡ ਨਹੀਂ ਯਾਰ,
ਇਹਦੀ ਮਾਂ
ਇਹਦੀ ਮਾਂ ਨਾਲ ਆ।
ਮੈਂ ਆਖਿਆ
ਸਹੀ ਆ ਯਾਰ, ਮਾਵਾਂ ਧੀਆਂ ਇੱਕੇ ਘਰੇ ਜਾਣ ਦਿਓ,
ਹਾਂ,
ਨਾਲੇ ਦੁੱਧ ਚੁੰਗੀ ਜਾਊ।
ਸਾਰੇ ਖੁਸ਼ ਆ।
ਚੰਗੀ ਜਾਊ ਦੁੱਧ ਯਾਰ,
ਨਾਲੇ
ਆ ਚੜਾ ਦੇ ਬਾਈ ਇਹਦੇ ਓਏ।
ਪਾਲਣੀ ਸੌਖੀ ਹੋ ਜਾਊਗੀ।
ਨਾਲੇ ਬਾਈ ਪੱਠ ਵੇਖੀ ਬਣਦੀ।
ਉਹ ਨਾਲੇ ਦੁੱਧ ਚੁੰਗੀ ਜਾਊਗੀ।
ਐ ਚਮਕ ਬਣ ਜੂ ਪੂਰੀ ਪੱਠ ਦੀ।
ਆ ਇੱਧਰ ਸੈੱਟ ਗੂਗਲ ਪੇ ਕਰਾ ਦੇ।
ਆਪੇ ਜਾਊ ਝੋਲਾ ਚੜਾ ਦੇ।
ਗੂਗਲ ਪੇ ਪਰ ਕਰ ਦੇ, ਕਰ ਦੇ।
ਗੂਗਲ ਪੇ ਕਰ ਦੇ। ਆ ਪਵਨ ਕਰਾ ਰੁਪਈਏ।
ਕਰ ਦੇ।
ਬਾਈ ਦੇ ਖਾਤੇ ਕਰ,
ਗੂਗਲ ਪੇ ਕਰ ਦੇ।
ਗੂਗਲ ਪੇ ਤੇ ਕਰ ਅੱਜ।
ਲਓ ਵੀ ਆ ਹੋ ਗਿਆ ਸੌਦਾ। ਕਿੰਨੇ ਦਾ ਕਰਤਾ ਜੱਗੀ?
ਇਹ ਬਾਈ 17.5 ਦਾ।
ਸਾਡੇ
18.5 ਦਾ।
ਮਾਝੀ ਦਾ।
ਇਹ ਸੁੱਕਾ ਹੁਣ।
ਮਾਰਤਾ ਸੀਗਾ ਉਹਦਾ, ਪਾਣੀ ਬਾਹਰ ਨੂੰ ਆਉਣ ਨੂੰ ਹੋ ਗਿਆ।
ਨਹੀਂ ਨਹੀਂ, ਉਹ 18.5 ਦਾ, 18.5,
ਓਏ ਜੁੱਤੀ ਲਾ ਲਈ ਸੀ।
ਉਹਦਾ ਪਾਣੀ ਮੂੰਹ ਚੋਂ ਡੁੱਲ ਚੱਲਿਆ ਸੀ।
ਓਏ ਜੁੱਤੀ ਨੂੰ ਪੈ ਗਿਆ ਸੀ ਥੱਲੇ। ਬੈਗ ਮੁੜ ਜੂ ਪਾਣੀ ਸਾਰਾ ਵਾਪਸ।
ਜਾ ਤੁਹਾਡਾ ਭਲਾ ਜੇ, ਮਾਰਤਾ ਸੀ ਗਰੀਬ।
18.5
ਆ ਜਾ ਬੱਬੂ, ਬੱਕਰੀ ਕੋਲੇ ਖੜ ਬਈ ਹੋਈ, ਕਰਾ ਗੂਗਲ ਪੇ।
ਉਹ ਪਵਨ ਕਢਾ ਬਸ।
ਰਾਲਾ ਬਾਈ
ਚੱਲ ਠੀਕ ਆ ਬਾਈ, ਪਵਨ ਦੇ ਫੋਨ ਤੇ ਕਰ ਦਿਓ।
ਪੱਟ ਕਰਕੇ ਦੇਤੀ, ਮੈਂ ਕਿਹਾ ਚੁੰਗੀ ਜਾਊਗੀ ਨਾਲ ਯਾਰ।
ਓ ਯਾਰ ਅਸੀਂ ਤਾਂ ਹੀ ਆਖਿਆ ਤਾਂ ਮੈਂ ਬਾਈ ਨੂੰ ਕਿਹਾ ਲੈ ਲਾ ਯਾਰ, ਵਿਚਾਰੀ ਕੱਲੀ ਮੈਂ
ਇਹਨਾਂ ਨੇ ਪੱਟ ਬਣ ਜੂ।
ਬੱਕਰੀ ਬੋਡੀ ਦੀ ਹੁੰਦੀ ਉਹ ਆ, ਮੈਂ ਵੀ
ਹਾਂ ਹਾਂ
ਹਾਂ। ਉਹਨਾਂ ਪਿੱਛੇ ਹੋਰ ਉਹ ਭੁੱਲਿਆ।
ਜਾਣਦਾ ਸਾਰਾ ਕੁਝ।
ਪੱਠ ਵੀ ਵਿਖਾ ਦੇ ਨਾਲ ਕਿਹੜੀ ਹੈ ਦੋਨਾਂ ਮਾਵਾਂ ਦੀ।
ਦੋਨਾਂ ਕਰਕੇ ਦੂਜੀ ਪੱਠ ਵੀ ਨਾਲ ਲਾ ਦੇ।
ਪੱਠ ਵੀ ਲਿਆ ਬਾਈ ਨਾਲ ਹੁਣ ਦੁਬਾਰਾ।
ਬੱਬੂ ਕਿੱਧਰ ਆ ਫਿਰਦਾ ਓਏ?
ਪੱਠ ਤੇ ਉਹ ਸੇ ਲਿਆ ਇੱਧਰ। ਪੱਠ ਬੜੀ ਚੰਗੀ ਆ ਮਗਰ।
ਅਮਨ ਬਾਂਦਰ ਕਰਾ
ਲਓ ਜੀ, ਆਹ ਪੱਠ ਆ, ਇਹਦੀ ਮਾਂ ਕੋਲੇ ਖੜੀ ਆ ਤੇ ਪੱਠ ਇਹਦੀ ਨਾਲ ਹੀ। ਇੱਕੇ ਮਾਲਕ ਨੂੰ ਦੋਵੇਂ ਜਾਨਵਰ ਗਏ ਆ, ਇੱਕੇ ਥਾਂ ਹੀ ਰਹਿਣਗੇ ਵਿਚਾਰੇ।
ਉਹਦੀ ਪੱਠ
ਆਹ ਬੱਕਰੀ ਆ ਤੇ ਆਹ ਪੱਠ ਆ,
ਪਾੜਦੀ ਤੇ ਕਰਾ।
ਜਾਂ ਕਿਰਾਇਆ 100
ਇੱਕੇ ਘਰੇ ਜਾਂਦੀਆਂ।
ਕਰਾ ਦੇ।
ਠੀਕ ਆ।
18,500 ਚ ਸੌਦਾ ਹੋਇਆ।
ਮਾਰਦਾ ਮੈਂ ਤੈਨੂੰ ਬਸ।
ਐਵੇਂ ਮਾਰਦਾ ਮੈਂ।
18.5 ਯਾਰ, 500 ਫੇਰ ਘਟਾਈ ਜਾਣਾ ਤੂੰ।
ਹੁਣ ਗੱਲ ਸੁਣੋ, ਹੁਣ ਮੇਰੀ ਵੀ ਸੁਣ ਲਓ।
18.5 ਜੀ।
ਨਾ ਗੱਲ ਬੋਲਣਾ ਮੈਂ ਉਹ ਬੰਦਾ ਖਰਾਬ ਕਰ।
ਹੁਣ ਲਿਜਾਣੀ ਵੀ ਅਸੀਂ ਉਹ ਵੀ ਵੇਖਣਾ ਸਾਧਨ, ਜੇ ਕੋਈ ਮਰਜ਼ੀ ਛੱਡਿਓ, ਜਾਇਜ਼ ਜਾਇਜ਼ ਪੈਸੇ ਲਓ।
ਆ ਛੱਡ ਆਊ ਗੱਡੀ ਤੇ।
ਕਿੱਥੇ ਛੱਡ ਜਾਣੀ ਆ?
ਕਿੱਥੇ ਲਿਜਾਣੀ ਆ? ਇੱਥੋਂ ਮੱਲ ਕੇ ਪਿੰਡ ਲਿਜਾਣੀ ਹੈ।
ਮੰਨ ਕੇ ਕਿੱਥੇ ਦਾ ਯਾਰ?
ਆਹ ਗੱਡੀ ਖੜੀ ਆ ਯਾਰ, ਆ ਬਾਈ ਨਾਲ ਕਰ ਲਓ ਗੱਲ।
ਜਾਣ ਨੂੰ ਬਾਈ ਆਇਆ ਹੱਥ ਕਰ ਲਾ।